ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ Max ਦੀ ਵੀਡੀਓ ਨੂੰ ਦੇਖ ਕੇ ਤੁਸੀਂ ਤੇ ਜ਼ਰੂਰ ਹੱਸੋਗੇ, ਕਿਉਂਕਿ ਅਸੀਂ ਸਰਦੀਆਂ ਵਾਲੇ ਕੱਪੜੇ ਕੱਢ ਰਹੇ ਸੀ ਤੇ ਇੱਕ ਅਸੀਂ ਅਟੈਚੀ ਜਿਹੜਾ ਖਾਲੀ ਕੀਤਾ ਸੀ ਤੇ ਫੇਰ ਤੋਂ ਇਹਦੇ ਵਿੱਚ ਗਰਮੀਆਂ ਵਾਲੇ ਕੱਪੜੇ ਪਾਤੇ ਹੋਏ ਆ। Max ਹੁਣੀ ਉੱਪਰ ਚੜ੍ਹ ਕੇ ਲੇਟ ਗਏ ਆ ਵੀ ਨਾ ਕੰਮ ਕਰਨਾ ਨਾ ਕਰਨ ਦੇਣਾ। ਤੇ ਦੇਖ ਲਓ ਕਿੰਨਾ ਐ ਰਿਲੈਕਸ ਹੋ ਕੇ ਲੇਟਿਆ ਪਿਆ ਹੈ, ਕੋਈ ਫਿਕਰ ਵੀ ਉਹ ਕੰਮ ਕਰ ਰਹੇ ਆ ਤੇ ਮੈਂ ਕਰਨ ਦਵਾਂ। ਬੋਲੋ ਪਹਿਲਾਂ Max, ਦੇਖ ਲਓ ਫਰੈਂਡਸ ਦੇਖਦੇ ਪਏ ਆ ਕਿ ਇੰਨੀਆਂ ਜ਼ਿਆਦਾ ਸ਼ਰਾਰਤਾਂ ਆਉਂਦੀਆਂ Max ਨੂੰ, ਤੇ ਫਿਰ ਜਿੱਦਣ Max ਨੂੰ ਕੁੱਟ ਪਈ ਨਾ ਤੇ ਫਿਰ ਫਰੈਂਡਸ ਨੇ ਨਹੀਂ ਤੈਨੂੰ ਛਡਵਾਉਣਾ, ਠੀਕ ਹੈ? ਬੋਲਦੇ ਨਹੀਂ, ਮੈਂ ਕੀ ਕਹਿ ਰਹੀ ਹਾਂ? ਬਾਬੂ, ਇਹ ਕੀ ਕੀਤਾ ਤੁਸੀਂ? ਅੱਛਾ, ਗੁੱਸਾ ਆਉਂਦਾ ਨਾ, ਬਹੁਤ ਗੁੱਸਾ ਆਉਂਦਾ। ਦੇਖੋ, ਗੁੱਸਾ ਆਉਂਦਾ ਉਹਨੂੰ ਕਿ ਮੈਨੂੰ ਕਿਉਂ ਉਠਾਉਣਾ ਇੱਥੋਂ, ਤੇ ਅਸੀਂ ਇਹਨੂੰ ਉਠਾਉਣਾ ਨਹੀਂ ਹੈਗਾ, ਹੁਣ ਇੱਦਾਂ ਹੀ ਰਹਿਣ ਦੇਣਾ ਸੁੱਤੇ। ਚਲੋ ਰਿਲੈਕਸ ਹੋ ਕੇ।